ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਇਹ ਮਿੱਤਰੋ, ਜਿਹੜੇ ਪਿੰਡ ਦੇ ਵਿੱਚ ਮੈਂ ਮੌਜੂਦ ਆ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਰਹਿ ਜਾਂਦਾ ਵਾ। ਤੇ ਇਹ ਪਿੰਡ ਰਹਿ ਜਾਂਦਾ ਵਾ ਜਿਹੜਾ ਜਦੋਂ ਤੁਸੀਂ ਸਮਾਧ ਭਾਈ ਨੂੰ ਆਉਣੇ ਆ, ਸਿੱਧੀ ਸੜਕ ਆ ਜਿਹੜੀ, ਉਸ ਸੜਕ ਦੇ ਉੱਤੇ ਪਿੰਡ ਰਹਿ ਜਾਂਦਾ। ਨਾਂ ਕੀ ਪਿੰਡ ਦਾ ਯਾਰ?
ਬੰਬੀਹਾ।
ਬੰਬੀਹਾ ਭਾਈ। ਬੰਬੀਹਾ ਭਾਈ ਪਿੰਡ ਦੇ ਵਿੱਚ ਮੈਂ ਮੌਜੂਦ ਆ ਇਸ ਟਾਈਮ ਮਿੱਤਰੋ। ਤੇ ਬੰਬੀਹੇ ਭਾਈ ਤੋਂ ਜਿਹੜੀ ਸੜਕ ਜਾਂਦੀ, ਕਿਹੜੀ ਸੜਕ ਹੈ ਜਿਹਦੇ
ਬਰਗਾੜੀ ਵਾਲੀ ਵੀ ਆ, ਸੇਖੇ ਵਾਲੀ ਵੀ ਆ।
ਸੇਖਾ ਰੋਡ,
ਸੇਖੇ ਵਾਲੀ ਤੇ ਬਰਗਾੜੀ ਵਾਲੀ ਹੈ ਨਾ?
ਸਮਾਲਸਰ, ਸਮਾਲਸਰ।
ਹਾਂ, ਸਮਾਲਸਰ।
ਹਾਂ,
ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਮਿੱਤਰੋ, ਘਰੇ ਪਸ਼ੂ ਰੱਖੇ ਹੋਏ ਆ ਦੁੱਧ ਦੇ। ਪਹਿਲਾਂ ਵੀ ਇਸ ਘਰ ਦੇ ਵਿੱਚ ਤੁਹਾਨੂੰ ਮਹੀਨਾ ਕੁ ਅੱਗੇ ਇੱਕ ਮੱਝ ਦੀ ਵੀਡੀਓ ਵਿਖਾ ਕੇ ਗਿਆ ਸੀ, ਅੱਜ ਤੁਹਾਨੂੰ ਗਾਂ ਦੀ ਵੀਡੀਓ ਦਿਖਾਉਣੀ ਹੈ। ਕਿੰਨੇ ਦਿਨਾਂ ਦੀ ਗਾਂ ਕੱਚੀ ਆ, ਕੀ ਇਹਦੀ ਡਿਟੇਲ ਆ, ਮੁੱਢਲੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ। ਉਹ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਠੀਕ ਆ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਜੀ?
ਹਾਂ ਬਾਈ, ਠੀਕ।
ਚਲੋ ਸ਼ੁਕਰ ਆ। ਤੇ ਬਾਈ ਗਾਂ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਵੀਰੇ ਤੀਜਾ ਸੂੰਦੀ ਆ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਵੀਰੇ?
ਹਲੇ ਇਹਦੀ ਅੱਠ ਦਿਨ ਦਿਨ ਹੋ ਪੂਰੇ ਹੋਣ ਚ ਪਏ ਅੱਠ।
ਅੱਠ ਦਿਨ ਇਹਦੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ।
ਹਾਂਜੀ।
ਦੁੱਧ ਕਿੰਨਾ ਕੁ ਦੇ ਦਿੰਦੀ ਆ ਵੀਰੇ?
ਤੇਈ ਚੌਵੀ ਲੀਟਰ ਦੇ ਦਿੰਦੀ ਆ ਜੀ।
ਟੌਰਾਂ ਨਾਲ ਹੈ?
ਹਾਂਜੀ ਹਾਂ।
ਠੀਕ ਆ ਬਾਈ। ਤੇ ਟੀਕਾ ਟੂਕਾ ਫਿਰ ਚੰਗਾ ਹੀ ਭਰਾਇਆ ਹੋਇਆ?
ਹਾਂਜੀ ਬਾਈ, ਹਾਂ, ਸਰਕਾਰੀ ਆ ਜੀ।
ਠੀਕ ਆ ਵੀਰੇ, ਠੀਕ ਆ। ਤੇ ਰੇਟ ਬਾਈ ਕੀ ਕਰਾਂਗੇ ਆਪਾਂ ਇਹਦਾ?
ਰੇਟ ਫੋਨ ਤੇ ਕਰਦੇ।
ਠੀਕ ਆ ਵੀਰੇ, ਕੱਢੀ ਬਾਹਰੋਂ ਤੋਰੀ ਬਾਈ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ ਬਾਈ ਹੁਣੀਆਂ ਦੇ, ਤੇਈ ਚੌਵੀ ਲੀਟਰ ਦੁੱਧ ਦੇ ਦਿੰਦੀ ਆ ਇਹ, ਤੇ ਹਜੇ ਕੱਚੀ ਆ, ਸੂਣ ਦੇ ਵਿੱਚ ਦਿਨ ਲੈਂਦੀ ਆ ਮਿੱਤਰੋ। ਤੇ ਲੇਵੇ ਭਾਂਡੇ ਵਾਲੀ ਆ, ਖੁੱਲੀ ਡੁੱਲੀ ਲੇਵੇ ਦੀ ਆ, ਜਿੰਨੇ ਦੇ ਮਤਲਬ ਥੱਲੋਂ ਕੁਛ ਨਾ ਕੁਛ ਬਣ ਕੇ ਤਿਆਰ ਹੋ ਕੇ ਟੋਲਾਂ ਦੇ ਨਾਲ ਤਿਆਰੀ ਜਿਹੜੀ ਚੰਗੀ ਕਰੂਗੀ, ਦੁੱਧ ਚੰਗਾ ਪਾਊਗੀ ਕਰਮਾਂ ਵਾਲੀ। ਬੰਨ ਦਿਓ ਬਾਈ ਇੱਥੇ ਬਸ। ਸੋਹਣਾ ਜਿਹੜਾ ਇਹਦਾ ਵਜਨ ਜਿੰਨਾ ਹੈਗਾ ਵਾ, ਥਣ ਲੇਵਾ ਕੁਆਲਿਟੀ ਚੰਗੀ ਆ, ਥੱਲੋਂ ਜਿਹੜਾ ਲੇਵਾ ਵਾ ਉਹ ਤੁਸੀਂ ਦੇਖ ਸਕਦੇ ਹੋ, ਖੁੱਚਾਂ ਤੋਂ ਤਾਂਹ ਵਾਲਾ ਫਿਕਸ ਲੇਵੇ ਦੀ ਜਿਹੜੀ ਵਹਿੜ ਆ, ਇਹ ਕਰਮਾਂ ਵਾਲੀ ਗਾਂ ਕਹਿ ਸਕਦੇ ਆ ਇਹਨੂੰ। ਦਿਨ ਲੈਂਦੀ ਆ ਥੋੜੀ ਜੀ, ਸਾਂਭ ਸੰਭਾਲ ਦੇ ਵਿੱਚੋਂ ਟੁੱਟੀ ਹੋਈ ਆ, ਫਿੱਕੀ ਜ਼ਰੂਰ ਹੈਗੀ ਆ, ਬਾਕੀ ਅੰਗ ਚੰਗੇ ਆ, ਆਰ ਚੰਗੇ ਆ। ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਤੇ ਤੈਅ ਕਰ ਲੈਣਗੇ। ਗੱਲਬਾਤ ਲਈ ਨੰਬਰ ਨੋਟ ਕਰਾ ਦਿੰਦਾ ਤੁਹਾਨੂੰ। ਨੰਬਰ ਦੱਸੀ ਵੀਰੇ।
ਪਚੱਤਰ ਅੱਠ ਸੌ ਇਕਾਨਵੇਂ ਸਤਾਨਵੇਂ ਛੇ ਸੌ ਅਠਾਹਠ।
ਹਾਂਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਪਚੱਤਰ ਅੱਠ ਸੌ ਇਕਾਨਵੇਂ ਸਤਾਨਵੇਂ ਛੇ ਸੌ ਅਠਾਹਠ।
ਜੀ। ਠੀਕ ਆ, ਇਸ ਨੰਬਰ ਤੇ ਤੁਸੀਂ ਗੱਲ ਕਰਨੀ ਆ ਮਿੱਤਰੋ ਬਾਈ ਨਾਲ। ਪਿੰਡ ਬੰਬੀਹਾ ਭਾਈ ਆ, ਜ਼ਿਲ੍ਹਾ ਮੋਗਾ ਲੱਗਦਾ ਵਾ। ਗੱਲਬਾਤ ਲਈ ਸੰਪਰਕ ਕਰ ਲਿਓ ਜਿਹੜੇ ਭਰਾ ਨੂੰ ਗਾਂ ਪਸੰਦ ਆ। ਸ਼ੁਕਰੀਆ, ਜਿਉਂਦੇ ਰਹੋ।